ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਤੁਹਾਡਾ ਕੀ ਹਾਲ ਚਾਲ ਹੈ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ, ਤੰਦਰੁਸਤ ਹਾਂ ਤੇ ਤੁਹਾਡੀ ਚੜ੍ਹਦੀ ਕਲਾ ਲਈ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ। ਲਓ ਜੀ, ਅੱਜ ਇੱਕ ਮੈਂ ਤੁਹਾਨੂੰ ਨਵੀਂ ਗੱਲ ਸੁਣਾਉਣ ਲੱਗੀ ਹਾਂ, ਧਿਆਨ ਨਾਲ ਸੁਣਿਓ ਤੁਸੀਂ ਸਾਰੇ। ਤੁਹਾਨੂੰ ਸ਼ਾਇਦ ਵਧੀਆ ਵੀ ਲੱਗੂਗਾ, ਸ਼ਾਇਦ ਤੁਹਾਨੂੰ ਖੁਸ਼ੀ ਵੀ ਹੋਵੇ ਇਸ ਗੱਲ ਦੀ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਤੁਸੀਂ ਨਾ ਬੀਬੀ ਨੂੰ ਬਹੁਤ ਪਸੰਦ ਕਰਦੇ ਹੋ, ਮੈਨੂੰ ਪਤਾ ਹੈ ਇਸ ਗੱਲ ਦਾ। ਤੁਸੀਂ ਬੀਬੀ ਨੂੰ ਬਹੁਤ ਪਸੰਦ ਕਰਦੇ ਹੋ, ਬੀਬੀ ਨੂੰ ਬਹੁਤ ਪਿਆਰ ਕਰਦੇ ਹੋ। ਤੇ ਜਿਸ ਦਿਨ ਆਪਣੇ ਫਸਟ ਚੋਇਸ ਚੈਨਲ ਜਿਹੜਾ ਚੱਲਦਾ ਹੈ, ਉਹਦੇ ਵਿੱਚ ਜੇ ਕਦੇ ਤੁਹਾਨੂੰ ਬੀਬੀ ਨਹੀਂ ਦਿਖਦੀ, ਤੁਸੀਂ ਕਹਿ ਦਿੰਦੇ ਹੋ ਕਿ ਬੀਬੀ ਕਿੱਥੇ ਹੈ, ਬੀਬੀ ਦਾ ਕੀ ਹਾਲ ਚਾਲ ਹੈ, ਸਾਨੂੰ ਬੀਬੀ ਬਹੁਤ ਵਧੀਆ ਲੱਗਦੀ ਹੈ ਤੇ ਬੀਬੀ ਦੀ ਅਸੀਂ ਆਵਾਜ਼ ਨਹੀਂ ਸੁਣੀ। ਸੋ ਬਹੁਤ ਸਾਰੇ ਕੁਐਸਚਨ ਹੁੰਦੇ ਨੇ ਤੁਹਾਡੇ, ਹਨਾ, ਜਿਹਦੇ ਤੋਂ ਮੈਨੂੰ ਪਤਾ ਲੱਗਦਾ ਹੈ ਕਿ ਤੁਸੀਂ ਬੀਬੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੋ। ਤੇ ਬੀਬੀ ਦੀ ਤੁਹਾਨੂੰ ਇੱਕ ਗੱਲ ਸੁਣਾਉਣੀ ਹੈ ਕਿ ਬੀਬੀ ਕੱਲ ਮੇਰੇ ਨਾਲ ਖਿੱਚ ਗਈ, ਪਤਾ ਨਹੀਂ ਕੀ ਗੱਲ ਹੋਈ ਸੀਗੀ, ਹੁਣ ਮੈਨੂੰ ਗੱਲ ਤਾਂ ਯਾਦ ਨਹੀਂ ਹੈ ਵੀ ਕਿਹੜੀ ਗੱਲ ਤੇ ਬੀਬੀ ਮੇਰੇ ਨਾਲ ਖਿੱਚ ਗਈ ਸੀ। ਬੀਬੀ ਮੈਨੂੰ ਪਤਾ ਕੀ ਕਹਿੰਦੀ, ਮੈਨੂੰ ਨਹੀਂ ਪਤਾ, ਕਹਿੰਦੀ ਮੇਰਾ ਤਾਂ ਆਪਦਾ ਚੈਨਲ ਬਣਾ ਦੇ, ਮੈਂ ਤਾਂ ਉਹਦੇ ਤੇ ਆਪੇ ਚਲਾਉਂਗੀ ਆਪਦਾ ਚੈਨਲ, ਮੈਂ ਨਹੀਂ ਸੁਣਾਉਂਦੀ ਸੁਣਾਉਂਦੀ ਤੈਨੂੰ ਕਹਾਣੀਆਂ। ਮੈਂ ਕਿਹਾ ਮੈਨੂੰ ਵਲੌਗ ਤੇ ਪਾਉਣ ਲਈ ਕੋਈ ਕਹਾਣੀ ਸੁਣਾ ਦਿਆ ਕਰ ਕਦੇ ਇੰਟਰਸਟਿੰਗ ਜੀ। ਕਹਿੰਦੀ ਮੈਂ ਨਹੀਂ ਸੁਣਾਉਂਦੀ ਸੁਣਾਉਂਦੀ ਤੇਰੇ ਵਲੌਗ ਤੇ ਤੇ ਤੇਰੇ ਚੈਨਲ ਤੇ, ਮੈਨੂੰ ਤਾਂ ਮੇਰਾ ਚੈਨਲ ਬਣਾ ਦੇ, ਮੈਂ ਤਾਂ ਉਹਦੇ ਤੇ ਸੁਣਾਉਂਗੀ। ਸੋ ਆਪਾਂ ਬੀਬੀ ਦਾ ਇੱਕ ਚੈਨਲ ਬਣਾ ਹੀ ਦਿੱਤਾ ਜੀ। ਅੱਜ ਦੇਖਦੇ ਹਾਂ ਹੁਣ ਸਾਡਾ ਮਾਵਾਂ ਧੀਆਂ ਦਾ ਕੰਪੀਟੀਸ਼ਨ, ਤੁਸੀਂ ਬੀਬੀ ਦੇ ਵਲੌਗ ਨੂੰ ਜ਼ਿਆਦਾ ਪਸੰਦ ਕਰੋਗੇ ਕਿ ਮੇਰੇ ਨੂੰ ਪਸੰਦ ਕਰੋਗੇ? ਸੋ ਬੀਬੀ ਦੇ ਜਿਹੜਾ ਚੈਨਲ ਹੈਗਾ ਉਹਦਾ ਨਾਮ ਹੈਗਾ ਸਚਿਆਰੀ ਬੀਬੀ। ਐਕਚੁਅਲੀ ਬੀਬੀ ਸਚਿਆਰੀ ਹੈ ਤੇ ਬੀਬੀ ਹਰੇਕ ਕੰਮ ਆ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਤੇ ਸੁਚੱਜੇ ਢੰਗ ਨਾਲ ਕਰਦੀ ਹੈ, ਬੜੀ ਪੇਸ਼ੈਂਸ ਨਾਲ ਕਰਦੀ ਹੈ, ਸਾਫ਼ ਸੁਥਰਾ ਕਰਦੀ ਹੈ, ਫਾਹਾ ਵੱਢ ਨਹੀਂ ਕਰਦੀ ਹੈਗੀ ਕਿਸੇ ਵੀ ਗੱਲ ਦਾ, ਕਿਸੇ ਵੀ ਚੀਜ਼ ਦਾ, ਕਿਸੇ ਵੀ ਕੰਮ ਦਾ, ਠੀਕ ਹੈ। ਚਾ ਭਾਵੇਂ ਬੀਬੀ ਦੀ ਏਜ ਵੀ ਹੋ ਗਈ ਚੁਹੱਤਰ ਪਝੱਤਰ ਸਾਲ, ਪਰ ਬੀਬੀ ਹਜੇ ਵੀ ਕੰਮ ਦੇ ਵਿੱਚ ਪਰਮਾਤਮਾ ਦੀ ਕਿਰਪਾ ਨਾਲ ਐਕਟਿਵ ਹੈ ਤੇ ਬੜਾ ਵਧੀਆ ਤਰੀਕੇ ਨਾਲ, ਨੀਟ ਐਂਡ ਕਲੀਨ ਤਰੀਕੇ ਨਾਲ ਬੀਬੀ ਆਪਣਾ ਕੰਮ ਆ ਜਿਹੜਾ ਉਹ ਕਰਦੀ ਹੈ ਸਾਰਾ। ਇਸ ਤਰ੍ਹਾਂ ਮਤਲਬ ਕਿ ਕਾਲਾ ਮਾਲਾ ਜਿਹਾ ਨਹੀਂ ਕਰਦੀ ਹੈਗੀ ਕੰਮ 'ਚ। ਤੇ ਇੱਕ ਬੀਬੀ ਨੇ ਕਦੇ ਵੀ ਆਪਣੇ ਜਿਹੜੇ ਕੱਪੜੇ ਆ ਉਹ ਕਿਸੇ ਹੋਰ ਤੋਂ ਨਹੀਂ ਧਲਾਉਂਦੀ, ਕਿਉਂਕਿ ਬੀਬੀ ਨੂੰ ਕਿਸੇ ਦੇ ਕੱਪੜੇ ਧੋਤੇ ਪਸੰਦ ਨਹੀਂ ਆਉਂਦੇ, ਕਿਉਂਕਿ ਬੀਬੀ ਸਚਿਆਰੀ ਹੈ। ਇਸ ਕਰਕੇ ਬੀਬੀ ਆਪਦੇ ਕੱਪੜੇ ਖੁਦ ਧੋਂਦੀ ਹੈ ਤੇ ਆਪਣਾ ਕੰਮ ਆ ਜਿਹੜਾ ਉਹ ਖੁਦ ਹੀ ਕਰਦੀ ਹੈ ਸਾਰਾ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਬੀਬੀ ਨਾਲ ਮਿਲਾਉਣੀ ਆ, ਮਿਲੋ ਤੁਸੀਂ, ਬੈਕ ਕੈਮਰਾ ਕਰਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਸੁੱਖ ਸਾਂਦ ਮੰਗਦੀ ਰਹਿੰਦੀ ਹਾਂ ਮੈਂ। ਤੁਸੀਂ ਬਹੁਤ ਪਿਆਰ ਕਰਦੇ ਆ ਮੈਨੂੰ, ਮੈਂ ਵੀ ਤੁਹਾਨੂੰ ਬਹੁਤ ਕਰਦੀ ਹਾਂ ਪੁੱਤ। ਤੁਹਾਡੀਆਂ ਉਮਰਾਂ ਲੰਮੀਆਂ ਹੋਣ, ਸੱਚੇ ਪਾਤਸ਼ਾਹ ਤੁਹਾਨੂੰ ਤੰਦਰੁਸਤੀਆਂ ਰੱਖੇ। ਹੁਣ ਮੈਂ ਤੁਹਾਨੂੰ ਆਪਦੀ ਜ਼ਿੰਦਗੀ ਦੀਆਂ ਗੱਲਾਂ ਦੱਸੂਗੀ, ਸੁਣਾਉਂਗੀ। ਜਨਮ ਮੇਰਾ ਜਿੱਤ ਗਿੱਲ ਪਿੰਡ ਜੈਤੋ ਕੋਲੇ। ਪਿੱਛਾ ਸਾਡਾ ਚੰਦ ਭਾਨ ਦਾ, ਪਰ ਸਾਡੇ ਦਾਦੇ ਇੱਥੇ ਆ ਕੇ ਉਹਨਾਂ ਨੇ ਪਿੰਡ ਬੰਨਿਆ ਸੀ ਜਿੱਤ ਗਿੱਲ। ਜਿੱਤ ਕੇ ਆਏ ਸੀ ਤੇ ਜਿੱਤ ਗਿੱਲ ਧਰਤਾ। ਅੱਗੇ ਤਾਂ ਆਈਂ ਬੁੜੇ ਧਰ ਦਿੰਦੇ ਸੀ ਨਾ ਕੋਈ ਨਾ ਕੋਈ। ਤੇ ਮੇਰਾ ਦਾਦਾ ਸੀ ਜਿਹੜਾ ਉਹ ਇਕੱਲਾ ਸੀ, ਗਾਂਹ ਉਹਦੇ ਚਾਰ ਮੁੰਡੇ ਹੋ ਗਏ। ਪੈਲੀ ਤਾਂ ਮੇਰੇ ਦਾਦੇ ਕੋਲੇ ਬਹੁਤ ਸੀ, ਅੱਗੇ ਜ਼ਮੀਨਾਂ ਤਾਂ ਬਹੁਤ ਹੁੰਦੀਆਂ ਸੀ, ਪਰ ਥੋੜ੍ਹਾ ਜਿਹਾ ਬੱਚੇ ਜ਼ਿਆਦੇ ਹੁੰਦੇ ਸੀ। ਚਾਰ ਮੁੰਡੇ ਸੀ, ਚਾਰੀ ਥਾਈਂ ਵੇਖ ਲਓ ਤੁਸੀਂ ਕੀ ਆਇਆ। ਤੇ ਅੱਜ ਕੱਲ੍ਹ ਇੱਕ ਬੱਚਾ ਜਾਂ ਦੋ। ਤੇ ਮੈਂ ਦੂਜਾ
ਜਨਮ ਕਦੋਂ ਹੋਇਆ?
ਹੈਂ
ਜਨਮ ਕਦੋਂ ਹੋਇਆ?
ਜਨਮ ਮੇਰਾ ਉੱਨੀ ਸੌ ਸੰਤਾਲੀ ਦਾ ਜਨਮ ਹੈ ਮੇਰਾ। ਉਦੋਂ ਰੌਲਾ ਪਿਆ, ਉਦੋਂ ਮੈਂ ਦੋ ਮਹੀਨਿਆਂ ਦੀ ਸੀ।
ਅੱਛਾ,
ਹਾਂ, ਜਦੋਂ ਰੌਲਾ ਜਦੋਂ ਰੌਲਾ ਹੋਇਆ, ਹੱਲਾ ਗੁੱਲਾ ਆਖ ਦਿੰਦੀਆਂ ਸੀ ਬੁੜੀਆਂ ਵੀ ਹੱਲਾ ਗੁੱਲਾ ਪਿਆ, ਪਰ ਮੈਨੂੰ ਉਦੋਂ ਬੇਬੇ ਆਂਹਦੀ ਹੁੰਦੀ ਸੀ ਮਹੀਨੇ ਡੂਢ ਮਹੀਨੇ ਦੀ ਸੀਗੀ। ਹਾਂ, ਉਦੋਂ ਦਾ ਮੇਰਾ ਜਨਮ ਹੈ। ਤੇ ਚਾਰ ਸੀਗੇ ਇਹ ਭਰਾ ਮੇਰੇ ਚਾਚੇ ਤਾਏ ਸਾਰੇ। ਤੇ ਵੀ ਹੁਣ ਤਾਂ ਅੱਜ ਕੱਲ੍ਹ ਤਾਂ ਅਗਲਾ ਆਉਣ ਸਾਰ ਅੱਡ ਹੋ ਜਾਂਦੇ ਆ। ਉਹ ਅੱਡ ਹੋ ਕੇ ਵੀ ਸਾਡੇ ਕੰਧਾਂ ਨਹੀਂ ਸੀ, ਚਾਰਾਂ ਦੇ ਘਰ ਐ ਨਾਲ ਨਾਲ ਸੀ ਤੇ ਕੰਧਾਂ ਹੈ ਨਹੀਂ ਸੀ। ਅਸੀਂ ਸਾਰੇ ਚਾਰਾਂ ਘਰਾਂ ਦੇ ਬੱਚਿਆਂ ਨੇ ਇਕੱਠਿਆਂ ਨੇ ਮੰਜੇ ਡਾਹ ਕੇ ਪੈਣੇ ਤੇ ਬਾਤਾਂ ਸੁਣਾਉਣੀਆਂ, ਤੇ ਆਪ ਵਿੱਚ ਦੀ ਬਹੁਤ ਬੱਚੇ ਪਿਆਰ ਨਾਲ ਰਹਿੰਦੇ ਸੀ। ਤੇ ਅੱਜ ਕੱਲ੍ਹ ਤਾਂ ਕੋਈ ਚਾਚੇ ਤਾਇਆਂ ਦੇ ਬੱਚੇ ਨਹੀਂ ਇਕੱਠੇ ਹੁੰਦੇ, ਆਪਦੇ ਭੈਣ ਭਰਾ ਹੀ ਲੜੀ ਜਾਂਦੇ ਆ। ਤੇ ਅੱਗੇ ਇੰਨੇ ਇੰਨੇ ਬੱਚੇ ਇਕੱਠੇ ਰਹਿੰਦੇ ਸੀ ਤੇ ਮੋਹ ਪਿਆਰ ਸੀ ਹਾਂ ਬੱਚਿਆਂ ਦਾ। ਹੁਣ ਵੀ ਸਾਡੇ ਚਾਚੇ ਤਾਇਆਂ ਦੇ ਬੱਚਿਆਂ ਨਾਲ ਬਹੁਤ ਪਿਆਰ ਹੈ ਤੇ ਉਹ ਵੀ ਵਿਚਾਰੇ ਬਹੁਤ ਮਾਣ ਤਾਣ ਕਰਦੇ ਆ ਸਾਰਿਆਂ ਦਾ। ਤੇ ਹੁਣ ਓਨਾ ਪਿਆਰ ਹੈ ਨਹੀਂ ਗਾ ਪੁੱਤ ਜਿੰਨਾ ਪਹਿਲਾਂ ਸੀ। ਤੇ ਹਾਂ, ਤੇ ਮੈਂ ਤਾਂ ਪੰਜ ਹੀ ਪੜ੍ਹੀ ਹਾਂ।
ਕਿੰਨਾ ਪੜ੍ਹੀ ਬੀਬੀ? ਪੜ੍ਹੀ ਵੀ ਦੱਸ।
ਤੇ ਉਦੋਂ ਕੁੜੀਆਂ ਨੂੰ ਪੜ੍ਹਾਉਂਦੇ ਨਹੀਂ ਸੀ, ਤੇ ਬਹੁਤ ਮੈਂ ਤਾਂ ਜ਼ੋਰ ਲਾਇਆ। ਮੈਂ ਹੁਸ਼ਿਆਰ ਵੀ ਸੀ ਪੜ੍ਹਨ 'ਚ, ਤੇ ਮੈਂ ਆਪਦੇ ਬਾਪੂ ਜੀ ਨੂੰ ਆਖਿਆ ਵੀ ਵੀ ਮੈਂ ਪੜ੍ਹਨਾ ਹੈ। ਉਹ ਕਿਤਾਬਾਂ ਲੈਣ ਗਿਆ ਕਿਤਾਬਾਂ ਵਾਲੇ ਦੇ, ਤੇ ਉਹ ਜਿਹੜਾ ਦੁਕਾਨ ਵਾਲਾ ਸੀ ਕਿਤਾਬਾਂ ਵਾਲਾ, ਉਹ ਆਦਾ ਕਿ ਵੀ ਮੇਰੇ ਪਿਓ ਨੂੰ ਆਦਾ ਵੀ ਹਰਭਜਨ ਮੁੰਡੇ ਨੂੰ ਪੜ੍ਹਨ ਲਾਉਣਾ ਕਿ ਕੁੜੀ ਨੂੰ? ਤੇ ਮੇਰਾ ਪਿਓ ਆਦਾ ਵੀ ਮੈਂ ਤਾਂ ਕੁੜੀ ਨੂੰ ਲਾਉਣਾ ਹੈ। ਆਦਾ ਫਿਰ ਕੁੜੀਆਂ ਨੂੰ ਬਸ ਕੀ ਲੋੜ ਹੈ, ਚਿੱਠੀ ਚੂਰੀ ਜੋਗਰੀ ਹੋ ਗਈ, ਪੰਜ ਪੜ੍ਹ ਗਈ ਕੁੜੀ, ਹੁਣ ਇਹਨੂੰ ਕੀ ਲੋੜ ਹੈ ਪੜ੍ਹਾਉਣ ਦੀ, ਬਸ ਠੀਕ ਹੈ ਵੀ ਕੁੜੀਆਂ ਨੂੰ ਕੰਮ ਸਿਖਾਉਂਦੇ ਆਪਾਂ। ਤੇ ਬਸ ਫਿਰ ਕਿਤਾਬਾਂ ਨਾਲ ਲੈ ਕੇ ਆਇਆ, ਤੇ ਮੈਂ ਤਾਂ ਕਿਤਾਬਾਂ ਵਾਲੇ ਨੂੰ ਇੰਨੀਆਂ ਗਾਲਾਂ ਕੱਢਾਂ ਵੀ ਮੇਰਾ ਪੜ੍ਹਨ ਨੂੰ ਜੀ ਕਰਦਾ ਸੀ, ਮੈਨੂੰ ਲਾਇਆ ਨਹੀਂ। ਇੱਕ ਮੇਰੀ ਸਹੇਲੀ ਸੀ, ਉਹ ਵੀ ਬਹੁਤ ਮਿਹਨਤਾਂ ਕਰਦੀ ਸੀ ਮੇਰੇ ਬਾਪੂ ਜੀ ਦੀਆਂ ਵੀ ਬਾਈ ਕਿਤਾਬਾਂ ਲਿਆ ਕੇ ਦੇ, ਨਾਲ ਪੜ੍ਹਨ ਮੇਰੇ ਵੀ ਜਾਇਆ ਕਰੂਗੀ, ਪਰ ਮੈਨੂੰ ਕਿਤਾਬਾਂ ਨਹੀਂ ਲਿਆ ਕੇ ਦਿੱਤੀਆਂ ਪੜ੍ਹਨ ਨੂੰ। ਅੱਗੇ ਕੁੜੀਆਂ ਨੂੰ ਪੜ੍ਹਾਉਂਦੇ ਨਹੀਂ ਸੀ, ਬਾਹਲਾ ਬਾਹਰ ਨਹੀਂ ਸੀ ਘੱਲਦੇ।
ਜਿੱਥੇ ਵੀ ਅਸੀਂ ਜਾਣਾ, ਸਾਡੀ ਦਾਦੀ ਨਾਲ ਹੀ ਜਾਂਦੀ, ਦਾਦੀ ਲੈ ਕੇ ਜਾਂਦੀ ਜਿੱਥੇ ਜਾਂਦੀ। ਤੇ ਹੁਣ ਤਾਂ ਅੱਜ ਕੱਲ੍ਹ ਤਾਂ ਬੱਚੇ ਇਕੱਲੇ ਤੁਰੇ ਫਿਰਦੇ ਆ, ਉਦੋਂ ਕੁੜੀਆਂ ਨੂੰ ਬਾਹਰ ਅੰਦਰ ਬਾਹਰ ਨਹੀਂ ਸੀ ਜਾਣ ਦਿੰਦੇ। ਹੈਂ, ਘਰੇ ਬਸ ਆਪਦਾ ਕੱਢ ਲਓ, ਕੱਤ ਲਓ, ਕੰਮ ਕਰ ਲਓ ਬਸ। ਤੇ ਜਿਵੇਂ ਹੁਣ ਬੱਚੇ ਜਾਂਦੇ ਆ, ਸਾਡੇ ਜੈਤੋ ਨਾਲ ਹੀ ਹੈ ਪਿੰਡ ਦੇ, ਤੇ ਮੈਂ ਜੈਤੋ ਵਿਆਹ ਜਦੋਂ ਵਿਆਹ ਹੋਇਆ ਮੇਰਾ ਉਦੋਂ ਵੇਖੀ ਜੈਤੋ, ਮੈਂ ਜੈਤੋ ਨਹੀਂ ਸੀ ਵੇਖੀ। ਵੇਖਿਆ ਜੀ ਆ। ਤੇ ਨਾਲੇ ਦੋ ਮੀਲ ਤੇ ਹੀ ਆ ਸਾਡੇ, ਤੁਰ ਕੇ ਜਾਂਦੇ ਸੀ, ਮੈਂ ਜੈਤੋ ਨਹੀਂ ਸੀ ਵੇਖੀ। ਤੇ ਇੱਕ ਵਾਰੀ ਮੈਂ ਉਹ ਜਦੋਂ ਮੇਰਾ ਵਿਆਹ ਹੋਇਆ, ਮੈਂ ਰਾਮਲੀਲਾ ਵੇਖਣ ਉੱਠ ਗਈ ਕੁੜੀਆਂ ਨਾਲ ਉੱਥੇ, ਤੇ ਉਹ ਮੈਂ ਆਖਿਆ ਮੈਨੂੰ ਮੈਨੂੰ ਤਾਂ ਨਹੀਂ ਭੈਣੇ ਕੋਈ ਗਲੀ ਗੁਲੀ ਦਾ ਪਤਾ ਲੱਗਣਾ, ਮੈਂ ਕਿਵੇਂ ਜਾਊਂਗੀ, ਜੇ ਮੇਰੇ ਨਾਲ ਹੀ ਰਿਓ। ਤੇ ਉਹ ਆਖਦੀਆਂ ਲੈ ਜੈਤੋ ਕਿੱਡੀ ਕੁ ਹੈ, ਵੀ ਜੈਤੋ ਤੁਸੀਂ ਕਦੇ ਆਏ ਨਹੀਂ? ਮੈਂ ਆਖਿਆ ਮੈਂ ਨਹੀਂ ਜੈਤੋ ਵੇਖੀ, ਮੈਂ ਤਾਂ ਪਹਿਲੀ ਵਾਰੀ ਜੈਤੋ ਵੇਖੀ ਆ। ਤੇ ਹੁਣ ਤਾਂ ਕੁੜੀਆਂ ਚੰਡੀਗੜ੍ਹ ਤੱਕ ਤੁਰੀਆਂ ਫਿਰਦੀਆਂ ਕੱਲੀਆਂ, ਉਦੋਂ ਕਿੱਥੇ ਕੁੜੀਆਂ ਨੂੰ ਕੋਈ ਜਾਣ ਦਿੰਦਾ ਸੀ। ਹਾਂ, ਅੱਗੇ ਤਾਂ ਕੁੜੀਆਂ ਦੀ ਐਂ ਜ਼ਿੰਦਗੀ ਸੀ। ਹੁਣ
ਕਿੰਨੇ ਭੈਣ ਭਾਈ ਸੀ ਉਹ ਵੀ ਦੱਸ ਦਿਓ, ਲਾਈਫ ਸਟੋਰੀ ਦੱਸਣ ਲੱਗੀ ਪੂਰੀ ਦੱਸ।
ਅਸੀਂ ਛੇ ਭੈਣ ਭਰਾ ਸੀ, ਤਿੰਨ ਭਰਾ ਤੇ ਤਿੰਨ ਭੈਣਾਂ। ਤਿੰਨੇ ਭੈਣਾਂ ਅਸੀਂ ਇੱਕੇ ਘਰੇ ਹਾਂ, ਤਿੰਨੇ ਭੈਣਾਂ ਹਾਂ ਇੱਕੇ ਘਰੇ ਹੀ ਅਸੀਂ ਤਿੰਨੇ ਭੈਣਾਂ।
ਰਿਕਾਰਡ ਤੋੜਿਆ ਦੇਖੋ।
ਤੇ ਭਰਾ ਸਾਡੇ ਹੁਣ ਇੱਕ ਭਰਾ ਛੋਟਾ, ਦੋ ਦੀ ਡੈਥ ਹੋ ਗਈ। ਤੇ ਕੀ ਕਰਨਾ ਫਿਰ, ਹੈ ਤਾਂ ਮੈਥੋਂ ਛੋਟੇ ਸੀ ਸਾਰੇ, ਤੇ ਬਸ ਉਹਨਾਂ ਦੀ ਉਹਨਾਂ ਦੀ ਲਿਖੀ ਇੰਨੀ ਸੀ, ਤੁਰ ਗਏ ਵਿਚਾਰੇ।
ਬੀਬੀ ਸਾਰਿਆਂ ਤੋਂ ਵੱਡੀ। ਤਿੰਨ ਰਹਿ ਗਏ, ਤਿੰਨ ਚਲੇ ਗਏ, ਇੱਕ ਭੈਣ ਚਲੀ ਗਈ।
ਵਾਹਿਗੁਰੂ ਵਾਹਿਗੁਰੂ। ਹਾਂ, ਇੱਕ ਭੈਣ ਚਲੀ ਗਈ, ਉਹ ਵੀ ਛੋਟੀ ਉਮਰ 'ਚ ਹੀ ਉੱਠ ਗਈ, ਸੱਠ ਕੁ ਸਾਲ ਦੀ ਮਸਾਂ ਸੀ। ਤੇ ਬਸ ਜੋ ਲਿਖਿਆ ਪਰਮਾਤਮਾ ਨੇ ਉਹੀ ਭੋਗਣਾ। ਪਰ ਦੁੱਖ ਤਾਂ ਭੈਣ ਭਰਾਵਾਂ ਦਾ ਬਹੁਤ ਹੁੰਦਾ ਹੈ, ਭੈਣ ਭਰਾ ਦਾ। ਤੇ ਕੀ ਕਰੀਏ ਫਿਰ। ਬਸ ਹੁਣ ਬੇਟੇ ਮੇਰਾ ਨਾ ਜਿਹੜਾ ਮਨ ਹੈ ਉਹ ਖਰਾਬ ਹੋ ਗਿਆ ਭੈਣ ਭਰਾਵਾਂ ਨੂੰ ਯਾਦ ਕਰਕੇ। ਤੇ ਹੁਣ ਮੈਂ ਅਗਲੇ ਵਲੋਗ 'ਚ ਫਿਰ ਤੁਹਾਨੂੰ ਗੱਲਾਂ ਸੁਣਾਉਂਗੀ ਆਪਦੀ ਜ਼ਿੰਦਗੀ ਬਾਰੇ। ਤੇ ਅੱਜ ਜਿਹੜਾ ਤੁਸੀਂ ਆਏ ਨਾ ਸੋਚਿਓ ਵੀ ਬੀਬੀ ਹਿੱਲੀ ਜਾਂਦੀ ਹੈ, ਉਹ ਮੈਂ ਪਾਠ ਕਰਦੀ ਦਾ ਮੇਰਾ ਸੁਭਾਅ ਹੈ, ਮੈਂ ਪਾਠ ਕਰਦੀ ਐਂ ਕਰੀ ਜਾਂਦੀ ਹਾਂ, ਤੇ ਉਹ ਮੈਨੂੰ ਆਦਤ ਹੀ ਬਣੀ ਵੀ ਹੈ। ਇਹ ਨਾ ਤੁਸੀਂ ਸਮਝੋ ਬੀਬੀ ਕਿੰਨੀ ਹਿੱਲੀ ਕਾਹਤੋਂ ਜਾਂਦੀ ਹੈ।
ਬੀਬੀ ਨੂੰ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।